ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਮਨਦੀਪ ਕੌਰ, ਬਠਿੰਡੇ ਵਾਲੀ ਲੇਡੀ ਪੁਲਿਸ ਕਾਂਸਟੇਬਲ, ਜਿਹੜੀ ਕਿ ਅੱਜਕੱਲ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਹੈਗੀ ਹੈ ਔਰ ਨਿੱਤ ਨਏ ਲੈ ਕੇ ਉਹਨੂੰ ਪੋਲ ਖੁੱਲਣ ਡਈ ਹੈਗੀ ਹੈ, ਵੱਡੀਆਂ ਵੱਡੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਹੈਗੀਆਂ ਵੈਂ। ਅੱਜ ਵੀ ਇਸੇ ਤਰ੍ਹਾਂ ਦੀ ਇੱਕ ਖਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਚਿੱਟੇ ਦਾ ਤਾਂ ਧੰਦਾ ਕਰਦੀ ਸੀਗੀ, ਇੱਕ ਹੋਰ ਧੰਦੇ ਦੇ ਵਿੱਚ ਵੀ ਮੁਲੱਵਸ ਸੀਗੀ, ਜਿਸ ਦੀ ਬੇਸ ਤੇ ਉਹਨੂੰ ਵੱਡੀ ਸਜ਼ਾ ਹੋ ਸਕਦੀ ਹੈਗੀ ਹੈ। ਕੀ ਖਬਰ ਹੈ, ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ ਜਿਹੜੀ ਚਿੱਟਾ ਵੇਚਦੀ ਫੜੀ ਗਈ ਹੈ, ਇੱਕ ਹੋਰ ਬਹੁਤ ਵੱਡੀ ਪੋਲ ਖੁੱਲ ਗਈ ਹੈ ਤੇ ਇੱਕ ਆਫੀਸਰ ਦਾ ਨਾਮ ਸਾਹਮਣੇ ਆ ਗਿਆ ਹੈ। ਜਿਹੜਾ ਧੰਦਾ ਕਰਦੀ ਸੀ ਚਿੱਟੇ ਦਾ, ਉਹਦੇ ਨਾਲ ਨਾਲ ਇੱਕ ਹੋਰ ਧੰਦਾ ਚੱਲ ਰਿਹਾ ਸੀ ਤੇ ਉਸ ਦੇ ਪ੍ਰਕਾਰ ਇੱਕ ਬਹੁਤ ਵੱਡੀ ਸਜ਼ਾ ਹੋਣ ਜਾ ਰਹੀ ਹੈ, ਕਿਉਂਕਿ ਜਿਹੜੇ ਖੁਲਾਸੇ ਤੁਹਾਡੇ ਸਾਹਮਣੇ ਧਰੂੰਗਾ ਬੇਹੱਦ ਜ਼ਿਆਦਾ ਡਰਾ ਦੇਣ ਵਾਲੇ ਆ ਤੇ ਉਹਦਾ ਬਚਣਾ ਮੁਸ਼ਕਿਲ ਹੈ। ਯਾਨੀ ਚਿੱਟੇ ਦੇ ਵਿੱਚੋਂ ਰਿਕਵਰੀ ਤਾਂ ਬਹੁਤ ਵੱਡੀ ਹੋਈ ਹੈ, ਪਰ ਉਹਦੇ ਵਿੱਚੋਂ ਬਚ ਸਕਦੀ ਸੀ, ਹੋ ਸਕਦਾ ਉਹਦੇ ਵਿੱਚੋਂ ਵੀ ਬਚ ਸਕਦੀ ਸੀ, ਪਰ ਜਿਹੜੀ ਧਾਰਾ ਹੁਣ ਲੱਗਣ ਜਾ ਰਹੀ ਹੈ ਉਹ ਬਿਲਕੁਲ ਅਜੀਬੋ ਗਰੀਬ ਹੈ ਔਰ ਬਹੁਤ ਹੀ ਸੰਗੀਨ ਔਰ ਬਹੁਤ ਹੀ ਵੱਡੀ ਧਾਰਾ। ਯਾਨੀ ਜਿਸਮ ਦਾ ਧੰਦਾ ਨਾਲ ਨਾਲ ਕਰਦੀ ਸੀ ਚਿੱਟੇ ਦੇ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ। ਅੱਜ ਤੁਹਾਡੇ ਸਾਹਮਣੇ ਇੱਕ ਐਸਾ ਖੁਲਾਸਾ ਕਰਾਂਗੇ ਕਿ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਵਰਦੀ ਧਾਰੀ ਜਿਹੜੇ ਇਹ ਲੋਕ ਨੇ, ਵਰਦੀ ਦੀ ਆੜ ਦੇ ਵਿੱਚ ਕਿਵੇਂ ਯਾਨੀ ਉਹਨਾਂ ਵੱਡੇ ਅਫਸਰਾਂ ਦੇ ਨਾਲ ਡੀਲ ਹੁੰਦੀ ਹੈ, ਕੁੜੀਆਂ ਦੀ ਡੀਲ ਹੁੰਦੀ ਹੈ, ਤਾਂ ਤੁਹਾਨੂੰ ਯਕੀਨ ਨਹੀਂ ਹੋਣਾ ਕਿ ਇੰਨੇ ਰੁਪਈਆਂ ਦੀ ਡੀਲ ਹੁੰਦੀ ਹੈ। ਯਾਨੀ ਪੰਜਾਹ ਪੰਜਾਹ ਹਜ਼ਾਰ ਰੁਪਈਏ ਦੇ ਵਿੱਚ ਕੁੜੀਆਂ ਦੀ ਡੀਲ ਇੱਕ ਵੱਡੇ ਅਫਸਰਾਂ ਦੇ ਨਾਲ ਕਰਦੀ ਸੀ ਔਰ ਇੱਕ ਅਫਸਰ ਦਾ ਨਾਮ ਵੀ ਸਾਹਮਣੇ ਆ ਗਿਆ, ਕਿਉਂਕਿ ਬਹੁਤ ਸਾਰੀ ਚਰਚਾ ਛਿੜੀ ਹੈ ਪੰਜਾਬ ਦੇ ਅੰਦਰ। ਬਹੁਤ ਸਾਰੇ ਪੰਜਾਬ ਦੇ ਲੀਡਰ ਵੀ ਸਾਹਮਣੇ ਆ ਗਏ ਨੇ ਕਿ ਇਹ ਜਿਹੜੀ ਕੁੜੀ ਹੈ ਇਹ ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੈ, ਚਿੱਟੇ ਦੀ ਆੜ ਦੇ ਵਿੱਚ ਇੱਕ ਬਹੁਤ ਵੱਡਾ ਧੰਦਾ ਕਰ ਚੁੱਕੀ ਹੈ। ਯਾਨੀ ਹੁਣ ਮੈਂ ਤੁਹਾਨੂੰ ਜਿਹਦੀ ਆਵਾਜ਼ ਸੁਣਾਉਣ ਜਾ ਰਿਹਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਜਿਹੜੀ ਇਹ ਕੁੜੀ ਹੈ ਇਹਨੇ ਬਹੁਤ ਸਾਰਾ ਕੁੜੀਆਂ ਦਾ ਜਿਸਮ ਵੇਚ ਦਿੱਤਾ ਹੈ, ਬਹੁਤ ਵੱਡੇ ਅਫਸਰਾਂ ਨੂੰ ਵੇਚ ਦਿੱਤਾ ਹੈ। ਇੱਕ ਇੱਕ ਰਾਤ ਦਾ ਕਹਿੰਦੀ ਪੰਜਾਹ ਪੰਜਾਹ ਹਜ਼ਾਰ ਰੁਪਈਆ, ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਡੇ ਪੰਜਾਬ ਦੀ ਪੁਲਿਸ ਵੈਸੇ ਹੀ ਬਦਨਾਮ ਹੋ ਚੁੱਕੀ ਹੈ, ਸਾਰੀ ਨਹੀਂ, ਜਿਹੜੇ ਇਹੋ ਜਿਹੇ ਲੋਕ ਆ ਨਖਿੱਧੇ, ਉਹ ਚਾਹੇ ਤਾਂ ਮੁੰਡੇ ਹੋਣ ਚਾਹੇ ਹੋਣ ਕੁੜੀਆਂ। ਯਾਨੀ ਇੱਕ ਪਾਸੇ ਤਾਂ ਪਹਿਲੇ ਨੰਬਰ ਤੇ ਇਹ ਪੰਜਾਬ ਦੀ ਬਰਬਾਦੀ ਕਰਦੇ ਆ ਚਿੱਟੇ ਨਾਲ ਔਰ ਦੂਸਰੇ ਪਾਸੇ ਕੁੜੀਆਂ ਦੇ ਸਪਲਾਇਰ ਨਿਕਲਦੇ, ਤਾਂ ਹੋਰ ਵੀ ਹੋਸ਼ ਉਡਾ ਦੇਣ ਵਾਲੀ ਗੱਲ ਹੁੰਦੀ ਹੈ। ਤਾਂ ਸੁਣੋ ਧਿਆਨ ਦੇ ਨਾਲ, ਇਹਦਾ ਖੁਲਾਸਾ ਕਿਹਨੇ ਕੀਤਾ, ਕਿਵੇਂ ਡੀਲ ਹੁੰਦੀ ਹੈ। ਬਹੁਤ ਵੱਡੇ ਵੱਡੇ ਖੁਲਾਸੇ, ਤਿੰਨ ਖੁਲਾਸੇ।
ਸੁਣੋ।
ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ। ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ। ਇਸ ਵਕਤ ਜਿਹੜੇ ਵਰਦੀਧਾਰੀ ਨੇ, ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ।
ਚਿੱਟੇ ਦੇ ਨਾਲ ਫੜੀ ਗਈ Punjab police ਦੀ ਮਹਿਲਾ ਹੈੱਡ ਕਾਂਸਟੇਬਲ ਅਮਨਦੀਪ ਕੌਰ ਮਾਮਲੇ 'ਚ ਤਿੰਨ ਹੋਰ ਵੱਡੇ ਖੁਲਾਸੇ ਹੋਏ। ਇਸ ਤੋਂ ਇਲਾਵਾ ਉਸ ਆਈਪੀਐਸ ਅਫਸਰ ਦਾ ਨਾਮ ਵੀ ਸਾਹਮਣੇ ਆ ਗਿਆ ਜੋ ਅਮਨਦੀਪ ਕੌਰ ਦੇ ਲਿੰਕ 'ਚ ਸੀ ਤੇ ਕਿਸ ਤਰ੍ਹਾਂ ਇਹ ਜਿਸਮ ਫਰੋਸ਼ੀ ਦਾ ਕੰਮ ਕਰਦੇ ਸਨ, ਇਹ ਵੀ ਖੁਲਾਸਾ ਹੋਇਆ।
ਬਾਤ ਕਰਦੇ ਹੋਏ ਸ਼ਰਮ ਆਉਂਦੀ ਹੈਗੀ। ਸਾਡੇ ਕੋਲ ਇੱਕ ਆਡੀਓ ਪਹੁੰਚੀ ਜਿਹੜੀ ਕਿ ਪੰਜਾਬ ਦੇ ਵਿੱਚ ਵਾਇਰਲ ਹੋ ਰਹੀ ਹੈ ਅਫਸਰਸ਼ਾਹੀ ਦੇ ਵਿੱਚ।
How much you for three four hours, both of you, three of us, how much you want for yourself and how much for her?
तो आप देखो ना, आपको पता होना चाहिए। आपको पहले
मैं तो I have twenty for you, ten for her.
नहीं, टेन टू मैंने बिल्कुल नहीं, कुछ टोटल देना मैं गैस का भी निकालना है।
मैं उसी का बारह कर देंगे।
इतना नहीं होता यार, आप इतना वो मत करो, फिफ्टी थोड़ी सी मतलब ऐसी बात।
चलो ठीक है, मर्जी आप।
फिफ्टी टोटल दे सकते हो, ठीक है।
नहीं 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 फिफ्टी देके तुम बोलो कि प्रोफेशनल भी नहीं, ये भी नहीं, वो भी नहीं।
और नहीं, प्रोफेशनल तो है।
ਯਾਨੀ ਇੱਕ ਬਹੁਤ ਵੱਡਾ ਖੁਲਾਸਾ ਹੋਇਆ, ਇਹਦੀ ਇੱਕ ਆਡੀਓ ਫੜੀ ਜਾਂਦੀ ਹੈ, ਕੈਨੇਡਾ ਦਾ ਇੱਕ ਚੈਨਲ ਹੈ, ਉਹਨਾਂ ਵੱਲੋਂ ਚਲਾਈ ਜਾਂਦੀ ਹੈ। ਯਾਨੀ ਉਹਦੇ ਵਿੱਚ ਕੀ ਕਹਿ ਰਿਹਾ ਅੱਗੋਂ ਆਫੀਸਰ, ਕੀ ਕਹਿ ਰਿਹਾ? ਕਹਿੰਦਾ ਤਿੰਨ ਚਾਰ ਘੰਟਿਆਂ ਲਈ ਸਾਨੂੰ ਇੱਕ ਕੁੜੀ ਚਾਹੀਦੀ ਹੈ ਔਰ ਇਹ ਕਹਿ ਰਹੀ ਹੈ ਸਾਨੂੰ ਉਹਦਾ ਪੈਸਾ ਚਾਹੀਦਾ ਪੰਜਾਹ ਹਜ਼ਾਰ, ਉਹ ਕਹਿੰਦਾ ਦਸ ਹਜ਼ਾਰ ਦੇ ਦਾਂਗੇ। ਯਾਨੀ ਕਿੱਡੀ ਸ਼ਰਮ ਵਾਲੀ ਗੱਲ ਹੈ। ਪਹਿਲਾਂ ਉਹਨਾਂ ਨੇ ਵੀ ਕਿਹਾ ਸਾਨੂੰ ਸ਼ਰਮ ਆਉਂਦੀ ਹੈ ਇਹ ਗੱਲ ਪਾਉਂਦਿਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੇ ਵਿੱਚ ਕੀ ਵਰਤ ਰਿਹਾ ਤੇ ਔਰ ਕੀ ਹੋ ਰਿਹਾ। ਜਿਹੜੀਆਂ ਇਹੋ ਜਿਹੀਆਂ ਕਾਂਸਟੇਬਲਾਂ ਨੇ, ਇਹਨਾਂ ਨੂੰ ਮੈਂ ਕਹਿੰਦਾ ਇੰਨੀ ਦਰਦਨਾਕ ਸਜ਼ਾ ਦੇਣੀ ਚਾਹੀਦੀ ਹੈ ਕਿ ਫਾਂਸੀ ਦੇਣੀ ਚਾਹੀਦੀ ਹੈ। ਇੱਕ ਪਾਸੇ ਤਾਂ ਜਿਸਮ ਫਰੋਸ਼ੀ ਦਾ ਧੰਦਾ ਔਰ ਦੂਜੇ ਪਾਸੇ ਚਿੱਟੇ ਦੀ ਸਪਲਾਇਰ ਔਰ ਜਨਾਨੀਆਂ ਦੀ ਸਪਲਾਇਰ ਨਿਕਲਦੀ ਹੈ। ਤਾਂ ਜੱਜ ਸਾਹਿਬ ਨੂੰ ਸੋਚ ਸਮਝ ਕੇ, ਬਹੁਤ ਸਾਰੇ ਸਾਡੇ ਮਾਨਯੋਗ ਜੱਜ ਸਾਹਿਬ ਨੇ ਜਿਨ੍ਹਾਂ ਤੱਕ ਇਹ ਕੇਸ ਪਹੁੰਚਦਾ, ਔਰ ਉਸ ਤੋਂ ਬਾਅਦ ਇਹਨੂੰ ਇੱਕ ਫਾਂਸੀ ਦੀ ਸਜ਼ਾ ਦਾ ਬਿਲਕੁਲ ਮੁਕੱਰਰ ਕਰ ਦੇਣੀ ਚਾਹੀਦੀ ਹੈ, ਕਿਉਂਕਿ ਦੋਸ਼ੀ ਬਹੁਤ ਸਾਰੀ ਹੈ। ਨਾ ਜਾਣੇ ਕਿੰਨੀਆਂ ਕੁੜੀਆਂ ਦੇ ਘਰ ਉਜਾੜੇ ਨੇ ਔਰ ਕਿੰਨੇ ਬੰਦਿਆਂ ਦੇ ਉਜਾੜ ਚੁੱਕੀ ਹੈ, ਕਿੰਨੇ ਲੋਕਾਂ ਨੂੰ ਚਿੱਟੇ ਨਾਲ ਮਾਰ ਚੁੱਕੀ ਹੈ। ਪੰਜਾਬ ਤਾਂ ਸਾਡਾ ਵੈਸੇ ਹੀ ਬਹੁਤ ਸਾਰੀਆਂ ਗੱਲਾਂ ਦੇ ਨਾਲ ਪੀੜਤ ਹੈ, ਜਿਵੇਂ ਕਿ ਸਰਕਾਰ ਦੁਆਰਾ ਸਾਡੇ ਪੰਜਾਬੀਆਂ ਤੇ ਬਹੁਤ ਵੱਡਾ ਤਸ਼ੱਦਦ ਹੁੰਦਾ ਆ, ਉਹ ਚਾਹੇ ਕਿਸੇ ਵੀ ਐਂਗਲ ਤੋਂ ਲੈ ਲਓ, ਕਿਸੇ ਵੀ ਪ੍ਰਕਾਰ ਸਾਨੂੰ ਸਰਕਾਰਾਂ ਦਾ ਬੈਨੀਫਿਟ ਨਹੀਂ। ਔਰ ਦੂਜੇ ਪਾਸੇ ਸਰਕਾਰਾਂ ਜਿਹੜੀਆਂ ਉਹ ਆਪਣੇ ਜਿਹੜੇ ਮੁਲਾਜ਼ਮ ਨੇ, ਹੁਣ ਭਗਵੰਤ ਮਾਨ ਦਾ ਬਿਆਨ ਤਾਂ ਆ ਗਿਆ, ਕਹਿੰਦਾ ਵੀ ਜਿੰਨੇ ਵੀ ਸਾਡੇ ਕੋਈ ਮੁਲਾਜ਼ਮ ਆ, ਚਾਹੇ ਕੋਈ ਲੀਡਰ ਆ, ਚਾਹੇ ਜੋ ਮਰਜ਼ੀ ਹੈ, ਅਸੀਂ ਨਹੀਂ ਬਖਸ਼ਾਂਗੇ। ਪਰ ਗੱਲ ਇੱਥੇ ਆ ਜਾਂਦੀ ਹੈ ਵੀ ਕਦੋਂ ਤੱਕ ਨਹੀਂ ਤੁਸੀਂ ਇਹ ਐਕਸ਼ਨ ਲੈਂਦੇ, ਕਦੋਂ ਤੱਕ ਦੁਨੀਆ ਦੇਖਣਾ ਚਾਹੁੰਦੀ ਹੈ ਕਿ ਇੱਕ ਤਾਂ ਉਹਦਾ ਬੁਲਡੋਜ਼ਰ ਚੱਲਣਾ ਚਾਹੀਦਾ ਸੀ ਐਮ ਦਾ ਉਸਦੇ ਘਰ ਦੇ ਉੱਤੇ ਜਿਹੜੀ ਇਹ ਸਪਲਾਇਰ ਫੜੀ ਗਈ ਹੈ, ਔਰ ਦੂਸਰੇ ਪਾਸੇ ਉਹਨੂੰ ਇੱਕ ਕੜੀ ਤੋਂ ਕੜੀ ਸਜ਼ਾ ਹਾਈ ਕੋਰਟ ਬੰਨੀਓ ਜਾਂ ਫਿਰ ਕਿਸੇ ਵੀ ਕੋਰਟ ਦੇ ਵਿੱਚ, ਬਠਿੰਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਨਾਂ ਦੁਆਰਾ ਜੇ ਅਗਰ ਦਿੱਤੀ ਜਾਂਦੀ ਹੈ ਤਾਂ ਮੈਂ ਕਹਿੰਦਾ ਜਨਤਾ ਦੀ ਸੰਤੁਸ਼ਟੀ ਹੋ ਜਾਣੀ ਹੈ। ਤੇ ਵਾਕਈ ਸਰਕਾਰ ਪ੍ਰਸ਼ਾਸਨ ਤਾਂ ਵੈਸੇ ਕੰਮ ਕਰ ਰਿਹਾ, ਕਿਉਂਕਿ ਜਿਹੜਾ ਇੱਕ ਮੁੰਡਾ ਨਵਾਂ ਭਰਤੀ ਹੁੰਦਾ ਤਾਂ ਉਸ ਬੰਦੇ ਨੇ ਇਹ ਬਠਿੰਡੇ ਦੇ ਵਿੱਚ ਫੜ ਲਈ ਹੈ, ਤਾਂ ਉਸ ਨੂੰ ਸਾਰੀ ਦੁਨੀਆ ਸਲੂਟ ਕਰਦੀ ਹੈ ਕਿ ਇੱਕ ਮੁਲਾਜ਼ਮ ਹੋ ਕੇ ਇੱਕ ਮੁਲਾਜ਼ਮ ਨੂੰ, ਤਸਕਰ ਨੂੰ, ਯਾਨੀ ਚਿੱਟੇ ਦੀ ਤਸਕਰ ਵੀ ਆ, ਉਹ ਜਨਾਨੀਆਂ ਦੀ ਵੀ ਉਹ ਸਪਲਾਇਰ ਹੈ, ਉਸ ਨੂੰ ਫੜਿਆ ਗਿਆ। ਤਾਂ ਬਹੁਤ ਸਾਰੇ ਅਫਸਰਾਂ ਦੇ ਨਾਲ ਉਹਦੇ ਲਿੰਕ ਜਿਹੜੇ ਕਿ ਜੁੜੇ ਹੋਏ ਨੇ। ਸੁਖਪਾਲ ਸਿੰਘ ਖਹਿਰਾ ਨੇ ਇੱਕ ਅਫਸਰ ਦਾ ਤਾਂ ਨਾਮ ਹੀ ਲੈ ਦਿੱਤਾ। ਤਾਂ ਹੁਣ ਪੰਜਾਬ ਵਾਲੇ ਤੁਹਾਡਾ ਕੀ ਕਹਿਣਾ ਇਸ ਗੱਲ ਦੇ ਵਿੱਚ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਆਪਣੇ ਕਮੈਂਟ ਜ਼ਰੂਰ ਲਿਖਣੇ ਆ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।